Karl Marx ਦਾ ਯੋਗਦਾਨ ਮੁੱਖ ਤਿੰਨ ਖੇਤਰਾਂ ਵਿੱਚ ਹੈ: ਫਲਸਫਾ, ਰਾਜਨੀਤੀ ਤੇ ਅਰਥਸ਼ਾਸਤਰ। ਹੁਣ ਸ਼ੁਰੂ ਵਿੱਚ ਮਾਰਕਸ ਨੇ ਆਪਣਾ ਫਲਸਫੇ ਵਿੱਚ ਯੋਗਦਾਨ ਦਿੱਤਾ। ਉਹ ਹੈਗਲ ਦੇ ਸ਼ਿਸ਼ ਸਨ, ਪਰ ਉਹ ਜ਼ਿਆਦਾ ਫਲਸਫੇ ਦੇ ਬਾਰੇ ਕੁਝ ਕਹਿ ਨਹੀਂ ਸਕੇ। ਇਸ ਦਾ ਕਾਰਨ ਹੈ ਕਿ ਜਦ ਮਾਰਕਸ ਨੇ ਫਲਸਫੇ ਦੇ ਵਿੱਚ ਵਰਕਰਾਂ, ਪ੍ਰੋਲੇਟਰੀਏਟ ਦੇ ਬਾਰੇ ਲਿਖਿਆ, ਤਾਂ ਫਰੈਡਰਿਕ ਏਂਜਲਸ ਨੇ ਉਹਨਾਂ ਨੂੰ ਇੱਕ ਪੱਤਰ ਲਿਖਿਆ। ਉਸ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਜਰਮਨ ਭਾਸ਼ਾ ਦੇ ਵਿੱਚ ਇੰਨਾ ਉੱਚਾ ਗਿਆਨ ਵਰਕਰਾਂ ਦੇ ਬਾਰੇ ਦੇ ਰਹੇ ਹੋ, ਇਹਨੂੰ ਤੇ ਵਰਕਰ ਸਮਝ ਹੀ ਨਹੀਂ ਪਾਣਗੇ। ਜ਼ਰੂਰਤ ਤਾਂ ਇਹ ਹੈ, ਤੁਸੀਂ ਵਰਕਰਾਂ ਦੇ ਸਤਰ ਤੇ ਕੁਝ ਐਸਾ ਲਿਖੋ ਜਿਸ ਨੂੰ ਵਰਕਰ ਸਮਝ ਪਾਣ ਤੇ ਉਹ ਕ੍ਰਾਂਤੀ ਲਿਆ ਪਾਣ। ਇਸ ਕਰਕੇ ਮਾਰਕਸ ਨੇ ਫਲਸਫੇ ਦੇ ਵਿੱਚ ਜ਼ਿਆਦਾ ਨਹੀਂ ਲਿਖਿਆ। ਮਾਰਕਸ ਦਾ ਫਲਸਫੇ ਵਿੱਚ ਮੁੱਖ ਯੋਗਦਾਨ ਹੈ ਡਾਇਲੈਕਟਿਕ ਮਟੀਰੀਅਲਿਜ਼ਮ ਦਾ, ਦਵੰਦਾਤਮਕ ਭੌਤਿਕਵਾਦ। ਹੁਣ ਡਾਇਲੈਕਟਿਕਸ ਮਾਰਕਸ ਦੇ ਗੁਰੂ ਹੈਗਲ ਦੀ ਇਜਾਦ ਸਨ, ਜਿਨ੍ਹਾਂ ਦਾ ਮਤਲਬ ਹੁੰਦਾ ਹੈ ਕਿ ਜੋ ਬਦਲਾਵ ਹੈ, ਉਹ ਆਪਸੀ ਸੰਘਰਸ਼ ਤੋਂ ਪੈਦਾ ਹੁੰਦਾ ਹੈ।